ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਥੀਓ, ਅੱਜ ਤੁਹਾਨੂੰ ਇੱਕ ਅਹਿਮ ਮੁੱਦੇ ਦੇ ਉੱਤੇ ਮੈਂ ਜਿਹੜਾ ਦੱਸਣ ਲੱਗਿਆ ਕਿ ਸਾਡੇ ਪੰਜਾਬ ਸਰਕਾਰ ਦਾ ਕਿਸ ਤਰ੍ਹਾਂ ਦਾ ਚਿਹਰਾ ਹੈ। ਪੰਜਾਬ ਸਰਕਾਰ ਐਸਸੀ ਵਰਗ ਨਾਲ, ਖਾਸ ਕਰਕੇ ਦੱਬੇ ਕੁਚਲੇ ਗਰੀਬ ਲੋਕਾਂ ਨਾਲ ਕਿਸ ਤਰ੍ਹਾਂ ਕਰਦੀ ਹੈ, ਇਹਨਾਂ ਦੇ ਮੰਤਰੀ ਕਿਸ ਤਰ੍ਹਾਂ ਦੇ ਬੇਤੁਕੇ ਬਿਆਨ ਦਿੰਦੇ ਨੇ। ਇੱਕ ਮੈਂ ਬਿਆਨ ਦੇਖਿਆ ਅੱਜ, ਜਿਹੜਾ ਇਹਨਾਂ ਦਾ ਜੇਲ੍ਹ ਮੰਤਰੀ ਆ ਲਾਲਜੀਤ ਸਿੰਘ ਭੁੱਲਰ, ਜਿਹੜਾ ਕਿ ਆਪਣੇ ਦੋਸ਼ੀ ਐਮਐਲਏ ਦੇ, ਜਿਹਨੂੰ ਸਾਡੀ ਭੈਣ ਬੱਬਰ ਸ਼ੇਰਨੀ, ਸਾਡੇ ਸਮਾਜ ਦੀ ਐਸਸੀ ਭਾਈਚਾਰੇ ਦੀ ਨੇ 13 ਸਾਲ ਸੰਘਰਸ਼ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਭੇਜਿਆ, ਉਹ ਹੈਗਾ ਮਨਜਿੰਦਰ ਸਿੰਘ ਉਰਫ ਸਾਬਾ, ਜੋ ਖਡੂਰ ਸਾਹਿਬ ਤੋਂ ਐਮਐਲਏ ਹੈ। ਉਹਦੇ ਹੱਕ ਦੇ ਵਿੱਚ ਜੇਲ੍ਹ ਮੰਤਰੀ ਆ ਕੇ ਕਹਿੰਦਾ ਵੀ ਉਹਨੂੰ ਸੁਰੱਖਿਆ ਦੀ ਲੋੜ ਆ ਜੀ, ਉਹਨੂੰ ਵੱਡੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਛੋਟੀਆਂ ਜੇਲ੍ਹਾਂ ਦੇ ਵਿੱਚ ਜਿਹੜੀ ਸੁਰੱਖਿਆ ਸਹੀ ਨਹੀਂ ਹੁੰਦੀ। ਪਹਿਲਾਂ ਤਾਂ ਸਰਕਾਰ ਦਾ ਜਿਹੜਾ ਚਿਹਰਾ ਇੱਥੋਂ ਹੀ ਸਾਫ਼ ਹੁੰਦਾ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਲੋਕ ਨੇ, ਛੋਟੀਆਂ ਜੇਲ੍ਹਾਂ ਦੇ ਵਿੱਚ, ਕਿ ਜੇਲ੍ਹਾਂ ਦੇ ਵਿੱਚ ਸੁਰੱਖਿਆ ਨਹੀਂ ਹੈਗੀ। ਇਹਦਾ ਮਤਲਬ ਸਰਕਾਰ ਹੈ ਜਿਹੜੀ ਉਸ ਫਰੰਟ ਤੋਂ ਕਾਨੂੰਨੀ ਤੌਰ ਤੇ ਫੇਲ ਹੋਈ ਹੈ। ਔਰ ਨਾਲੇ ਜਿਹੜਾ ਇਹਨਾਂ ਦਾ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਸਾਡੇ ਐਮਐਲਏ ਨੂੰ ਸੁਰੱਖਿਆ ਦੀ ਲੋੜ ਹੈ। ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਐਮਐਲਏ ਨੂੰ ਜਿਹੜੇ ਜੁਰਮ ਕੀਤਾ ਉਹਨੂੰ ਸੁਰੱਖਿਆ ਦੀ ਲੋੜ ਹੈ ਕਿ ਜਿਹੜੇ ਪਰਿਵਾਰ ਨੇ, ਪੀੜਤ ਪਰਿਵਾਰ ਨੇ 13 ਸਾਲ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਸੰਘਰਸ਼ ਕਰਕੇ ਇਸ ਐਮਐਲਏ ਨੂੰ, ਪਹਿਲਾਂ ਤੋਂ ਐਮਐਲਏ ਨਹੀਂ, ਉਹਦੀ ਜਿਹੜੀ ਹੈ ਖਾਰਜ ਕੀਤੀ ਜਾਵੇ ਮੈਂਬਰਸ਼ਿਪ। ਤੁਹਾਡੀ ਸਰਕਾਰ ਨੂੰ ਪਹਿਲੇ ਦਿਨ ਤੋਂ ਹੀ ਖਾਰਜ ਕਰਨੀ ਚਾਹੀਦੀ। ਇਹਦਾ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਹੈ। ਤੇ ਤੁਸੀਂ ਉਹਨੂੰ ਅੱਜ ਵੀ ਐਮਐਲਏ ਕਹਿੰਦੇ ਹੋ, ਐਮਐਲਏ ਹੈ ਨਹੀਂ, ਉਹ ਦੋਸ਼ੀ ਹੈ, ਉਹ ਜੇਲ੍ਹ ਦੇ ਅੰਦਰ ਹੈ ਔਰ ਉਹਦੀ ਮੈਂਬਰਸ਼ਿਪ ਕਾਨੂੰਨੀ ਤੌਰ ਤੇ ਖਾਰਜ ਹੋਣੀ ਚਾਹੀਦੀ ਹੈ ਜੋ ਮਾਨਯੋਗ ਸੁਪਰੀਮ ਕੋਰਟ ਦੇ ਕਾਨੂੰਨ ਦੇ ਮੁਤਾਬਕ। ਪਰ ਤੁਸੀਂ ਨੇ ਉਹਦੀ ਹਾਲੇ ਤੱਕ ਮੈਂਬਰਸ਼ਿਪ ਖਾਰਜ ਨਹੀਂ ਕਰੀ। ਇਹ ਤੁਹਾਡਾ ਚਿਹਰਾ ਜਿਹੜਾ ਸਾਡੇ ਸਮਾਜ ਦੇ ਪ੍ਰਤੀ ਸਾਹਮਣੇ ਆਇਆ। ਮੈਂ ਬੇਨਤੀ ਕਰੂੰਗਾ ਸਾਡੇ ਸਮਾਜ ਦੇ ਜਿਹੜੇ ਛੋਟੇ-ਛੋਟੇ ਅਹੁਦਿਆਂ ਤੇ ਆਮ ਆਦਮੀ ਪਾਰਟੀ ਦੇ ਤੇ ਬੈਠੇ ਹੋ, ਕਿ ਤੁਹਾਨੂੰ ਇਹ ਪਤਾ ਨਹੀਂ ਚੱਲ ਰਿਹਾ? ਐਮਐਲਏ ਤਾਂ ਸੁਸਤ ਨੇ, ਜਿਹੜੇ 32 33 ਆਪਣੇ ਐਮਐਲਏ ਨੇ ਐਸਸੀ ਭਾਈਚਾਰੇ ਦੇ, ਉਹ ਨਹੀਂ ਬੋਲਦੇ, ਉਹ ਤਾਂ ਗੁੰਗੇ ਹੋ ਚੁੱਕੇ ਨੇ, ਉਹਨਾਂ ਤੋਂ ਕੋਈ ਆਸ ਨਾ ਰੱਖੋ। ਅਹੁਦਿਆਂ ਤੋਂ ਅਸਤੀਫੇ ਦਵੋ। ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਕੀ ਕੁਝ ਕਰ ਰਹੇ ਨੇ ਇਹ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਪੰਜਾਬ ਸਰਕਾਰ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ ਤੇ ਮਾਨਯੋਗ ਐਸਐਸਪੀ ਸ਼੍ਰੀ ਅੰਮ੍ਰਿਤਸਰ ਸਾਹਿਬ ਤਰਨਤਾਰਨ ਦੇ ਪ੍ਰਸ਼ਾਸਨ ਨੂੰ ਕਿ ਜੇਕਰ ਸਾਡੀ ਭੈਣ ਹਰਵਿੰਦਰ ਕੌਰ ਉਸਮਾ ਜੀ ਜਾਂ ਉਹਦੇ ਪਰਿਵਾਰ ਨੂੰ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਜੋ ਕਿ ਹਮੇਸ਼ਾ ਸਮਾਜ ਲਈ ਖੜਦੇ ਨੇ, ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ ਦੇ ਪਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਰਪ੍ਰਸਤ ਨੇ, ਜੇਕਰ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਸਿੱਧੀ ਸਿੱਧੀ ਪੰਜਾਬ ਸਰਕਾਰ ਤੇ ਜਿਹੜਾ ਲੋਕਲ ਪ੍ਰਸ਼ਾਸਨ ਆ ਉੱਥੇ ਦਾ ਜ਼ਿੰਮੇਵਾਰ ਹੋਊਗਾ, ਕਿਉਂਕਿ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਉਰਫ ਸਾਬਾ ਐਮਐਲਏ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਸਾਡੇ ਸਮਾਜ ਦੀ ਉਸ ਬੱਬਰ ਸ਼ੇਰ ਧੀ ਨੇ, ਉਹਦਾ ਜਿਹੜੇ ਉਹਦੇ ਸਮਰਥਕ ਨੇ ਜਾਂ ਉਹਦੇ ਪਾਰਟੀ ਦੇ ਚਮਚੇ ਨੇ, ਉਹ ਸਰੇਆਮ ਧਮਕੀਆਂ ਦੇ ਰਹੇ ਨੇ ਸਾਡੇ ਪਰਿਵਾਰ ਨੂੰ। ਸੋ ਮੈਂ ਬੇਨਤੀ ਕਰੂੰਗਾ ਮਾਨਯੋਗ ਡੀਜੀਪੀ ਸਾਹਿਬ ਨੂੰ ਕਿ ਉਹਨਾਂ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਇਆ ਜਾਵੇ ਤੇ ਪੀੜਤ ਪਰਿਵਾਰ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ। ਉਹਨਾਂ ਦੀ ਸਿਕਿਉਰਿਟੀ ਹੈ ਜਿਹੜੀ ਵਿਡਰਾਅ ਕੀਤੀ ਗਈ ਤੁਹਾਡੇ ਐਮਐਲਏ ਸਾਹਿਬ ਦੇ ਕਹੇ ਤੋਂ, ਪਰ ਤੁਹਾਡੇ ਜਿਹੜੇ ਜੇਲ੍ਹ ਮੰਤਰੀ ਨੇ, ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਐਮਐਲਏ ਦੀ ਤਾਂ ਫਿਕਰ ਹੈ ਜਿਹੜਾ ਜੇਲ੍ਹ ਦੇ ਵਿੱਚ ਬੈਠਾ, ਜਿਹਨੇ ਜੁਰਮ ਕੀਤਾ ਹੈ, 13 ਸਾਲ ਜੁਰਮ ਕੀਤਾ ਜਿਹਨੇ, 13 ਸਾਲ ਦੀ ਉਹ ਸਜ਼ਾ ਭੁਗਤੀ, ਹੁਣ 4 ਸਾਲ ਦੀ ਜਿਹੜੀ ਨੂੰ ਸਜ਼ਾ ਹੋਈ ਆ, ਪਰ ਜਿਹੜਾ ਪਰਿਵਾਰ ਪੀੜਤ ਆ ਉਹਦੀ ਕਿਸੇ ਨੂੰ ਟੈਨਸ਼ਨ ਨਹੀਂ, ਉਹਦੀ ਕਿਸੇ ਨੂੰ ਚਿੰਤਾ ਨਹੀਂ ਕਿ ਉਹਨਾਂ ਨੇ ਅੱਗੇ ਵੀ ਆਪਣੇ ਕੇਸ ਨੂੰ ਜਿਹੜਾ ਲੜਨਾ ਹੈ, ਉਹਦੇ ਗਵਾਹਾਂ ਨੇ ਲੜਨਾ ਹੈ। ਤੁਸੀਂ ਉਹਨਾਂ ਦੀ ਸੁਰੱਖਿਆ ਵਾਪਸ ਲੈ ਕੇ ਬਹੁਤ ਹੀ ਗਲਤ ਕੀਤਾ, ਜਿਹੜਾ ਸਮਾਜ ਦੇ ਵਿੱਚ ਬਹੁਤ ਮਾੜਾ ਪ੍ਰਭਾਵ ਜਿਹੜਾ ਸਰਕਾਰ ਦਾ ਗਿਆ ਔਰ ਸਮਾਜ ਇਸ ਚੀਜ਼ ਤੋਂ ਬਹੁਤ ਜ਼ਿਆਦਾ ਤੁਹਾਡੇ ਤੋਂ ਖਫਾ ਹੈ ਕਿ ਤੁਸੀਂ ਪੀੜਤ ਪਰਿਵਾਰ ਦੀ ਜਿਹੜੀ ਸੁਰੱਖਿਆ ਸੀ ਉਹ ਵਾਪਸ ਲਈ ਗਈ ਹੈ। ਸੋ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਆਪਣੇ ਐਮਐਲਏ ਨੂੰ ਬਚਾਉਣ ਵਾਸਤੇ ਉਹਦੀ ਮੈਂਬਰਸ਼ਿਪ ਵੀ ਖਾਰਜ ਨਹੀਂ ਕੀਤੀ ਔਰ ਜਲਦੀ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਪੁਤਲੇ ਸਾੜਨ ਦਾ ਕੰਮ ਕਰਾਂਗੇ ਸਰਕਾਰ ਦਾ, ਤੇ ਤੁਹਾਡੇ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਜੀ, ਜਿੱਥੋਂ ਤੁਹਾਡਾ ਰਿਮੋਟ ਨਾਲ ਚੱਲਦੀ ਹੈ ਸਰਕਾਰ, ਪੰਜਾਬ ਸਰਕਾਰ, ਤੁਹਾਡੇ ਦੋਨਾਂ ਦੇ ਸਰਕਾਰ ਦੇ ਅਸੀਂ ਪੁਤਲੇ ਜਿਹੜਾ ਜਲਦੀ ਸਾੜਨ ਲੱਗੇ ਆ ਪੰਜਾਬ ਦੇ ਵਿੱਚ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਨਾਂ ਮੰਤਰੀਆਂ ਤੱਕ ਤੇ ਜਿਹੜੇ ਸਾਡੇ ਬੰਦੇ ਪਾਰਟੀਆਂ ਦੇ ਵਿੱਚ ਛੋਟੇ-ਛੋਟੇ ਅਹੁਦਿਆਂ ਤੇ ਬੈਠੇ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਉਹਨਾਂ ਦਾ ਜ਼ਮੀਰ ਜਾਗ ਜੇ। ਜਥੇਬੰਦੀਆਂ ਦੇ ਜਿਹੜੇ ਜੈ ਭੀਮ ਜੈ ਭਾਰਤ ਕਹਿੰਦੇ ਨੇ, ਜੈ ਵਾਲਮੀਕੀ ਕਹਿੰਦੇ, ਜੈ ਰਵਿਦਾਸੀ ਕਹਿੰਦੇ ਆ, ਉਹ ਉੱਠੋ। ਕਦੋਂ ਉੱਠੋਗੇ? ਤੁਹਾਨੂੰ ਦਿਖਾਤੇ ਹਰਵਿੰਦਰ ਕੌਰ ਉਸਮਾ ਨੇ ਕਿ ਜੇ ਸੰਘਰਸ਼ ਕੀਤਾ ਜਾਵੇ ਤਾਂ ਲੜਾਈ ਜਿੱਤੀ ਜਾ ਸਕਦੀ ਹੈ, ਨਹੀਂ ਤਾਂ ਸਾਡੇ ਲੋਕ ਪਰਚੇ ਤਾਂ ਕਰਾ ਦਿੰਦੇ ਨੇ ਜਥੇਬੰਦੀਆਂ ਦਾ ਸਾਥ ਲੈ ਕੇ, ਪਰ ਅੰਦਰ ਖਾਤੇ ਸਮਝੌਤੇ ਕਰ ਜਾਂਦੇ ਨੇ, ਚੰਦ ਪੈਸਿਆਂ ਪਿੱਛੇ ਜਾਂ ਵਿਕ ਜਾਂਦੇ ਨੇ ਜਾਂ ਡਰ ਜਾਂਦੇ ਨੇ। ਪਰ ਧੰਨ ਆ ਉਸ ਧੀ ਦਾ ਜਿਹੜੀ ਸਰਕਾਰ ਦੇ ਐਮਐਲਏ ਦੇ ਨਾਲ ਮੱਥਾ ਲਾ ਕੇ ਜੇਲ੍ਹ ਦੇ ਪਿੱਛੇ ਭੇਜਿਆ। ਸੋ ਉੱਠੋ, ਜਾਗੋ, ਅਸਤੀਫੇ ਦਿਓ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਐਸਸੀ ਭਾਈਚਾਰੇ ਦੇ ਆਗੂ ਹੋ। ਕੀ ਕਰਨਾ ਐਸੀ ਪਾਰਟੀ ਦੇ ਜਿਹੜੀ ਸਾਡੇ ਪਰਿਵਾਰਾਂ ਦੇ ਪ੍ਰਤੀ ਸਰਕਾਰ ਸਾਡੇ ਨਾਲ ਨਹੀਂ ਖੜੀ। ਪਹਿਲਾਂ ਇਹਨਾਂ ਨੇ ਐਸਸੀ ਕਮਿਸ਼ਨ ਸਾਡਾ ਖਤਮ ਕੀਤਾ, ਫਿਰ ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਟਰਨ ਘਟਾਈ, ਫਿਰ ਮੈਂਬਰ ਘਟਾਏ, ਕੋਈ ਸੁਣਵਾਈ ਨਹੀਂ ਸਾਡੀ। ਇਸ ਕਰਕੇ ਸਾਥੀਓ, ਆਪਣੇ ਸਮਾਜ ਨਾਲ, ਆਪਣੇ ਆਗੂ ਨਾਲ ਖੜੋ, ਹਰਵਿੰਦਰ ਕੌਰ ਉਸਮਾ ਦੇ ਪਰਿਵਾਰ ਨਾਲ ਖੜੋ, ਜਿਨ੍ਹਾਂ ਨੇ ਸੰਘਰਸ਼ ਕਰਕੇ ਜੰਗ ਨੂੰ ਜਿੱਤਿਆ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਰਵਿਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਜਿਹੜੀ ਲਾਲਜੀਤ ਸਿੰਘ ਭੁੱਲਰ ਜੇਲ੍ਹ ਮੰਤਰੀ, ਉਹਦੀ ਵੀਡੀਓ ਵੀ ਅਸੀਂ ਨਾਲ ਲਗਾਵਾਂਗੇ। ਸੋ ਉਹਦਾ ਜਵਾਬ ਦਿੱਤਾ ਹੈ। ਧੰਨਵਾਦ ਜੀ।